ਜਿਕਟੇ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਚੁਕੀ ਹੈ ਦੂਜੇ ਪਾਸੇ ਕਿਸਾਨ ਜਥੇਬੰਦੀ ਕਾਫੀ ਚਿੰਤਤ ਨੇ ਤੇ ਜਿਸ ਤੋਂ ਬਾਅਦ ਹੁਣ 18 ਤਰੀਕ ਨੂੰ ਰੇਲ ਰੋਕੋ ਅੰਦੋਲਨ ਦਾ ਐਲਾਨ ਕਰ ਦਿੱਤਾ ਤੇ ਜਿਸ ਤੋਂ ਬਾਅਦ ਹੁਣ ਸਰਵਨ ਸਿੰਘ ਪੰਦੇੜ ਦਾ ਬਿਆਨ ਸਾਹਮਣੇ ਆ ਰਿਹਾ ਕੁਝ ਉਹਨਾਂ ਦੇ ਵੱਲੋਂ ਪਲਟਵਾਰ ਸਰਕਾਰਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਅਫਵਾਹਾਂ ਫਲਾਈਆਂ ਜਾ ਰਹੀਆਂ ਨੇ ਤੇ ਜਿਸ ਦੇ ਉੱਤੇ ਯਕੀਨ ਨਾ ਖਰਾਬ ਯਕੀਨ ਨਾ ਕਰੋ ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਸਰਵਨ ਸਿੰਘ ਪੰਦੇੜ ਦੇ ਵੱਲੋਂ ਪਲਟਵਾਰ ਕੀਤੇ ਜਾ ਰਹੇ ਨੇ ਉੱਥੇ ਉਹਨਾਂ ਨੇ ਕਿਸਾਨ ਜਥੇਬੰਦੀ ਨੂੰ ਇੱਕ ਮੋੜ ਅਪੀਲ ਕੀਤੀ ਹੈ ਆਹ ਤੁਹਾਨੂੰ ਸੁਣਾਉਣੀ ਹੈ ਪਹਿ ਸਿੰਘ ਪੰਦੇੜ ਦਾ ਕੀ ਕਹਿਣਾ ਹੈ ਜਿਹੜੀ ਅਸੀਂ ਐਸਕੇਮ ਦੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆ ਸਾਨੂੰ ਲੱਗਦਾ ਵੀ ਸਰਕਾਰਾਂ ਦੁਖੀ ਨੇ ਸਾਡੇ ਏਕੇ ਤੋਂ ਏਜੰਸੀਆਂ ਦੁਖੀ ਨੇ ਸਾਰੇ ਨਹੀਂ ਮੈਂ ਕਹਿੰਦਾ ਕੁਝ ਚੈਨਲ ਵੀ ਔਖੇ ਨੇ ਦੈਨਿਕ ਸਵੇਰਾ ਨੇ ਪਹਿਲੋ ਇਹ ਖਬਰ ਛਾਪੀ ਮਨਜੀਤ ਰਾਏ ਅਮਰਜੀਤ ਮੋੜੀ ਮੋਰਚਾ ਛੱਡ ਕੇ ਚਲੇ ਗਏ ਆ ਉਹ ਬੇਬੁਨਿਆਦ ਨਿਕਲੀ ਇਹ ਤੋਂ ਗਾਂ ਪ੍ਰੋ ਪੰਜਾਬ ਕਹਿੰਦਾ ਵੀ ਪੰਦੇਰ ਦੀ ਰਾਹੁਲ ਨਾਲ ਗੱਲ ਹੋ ਗਈ ਕਾਂਗਰਸੀ ਸਾਬਤ ਕਰਨ ਦਾ ਇਤਨ ਕੀਤਾ ਉਹ ਚਾਲ ਕੁੱਟੀ ਗਈ ਫਿਰ ਮੇਰੀ ਵੀਡੀਓ ਉਸੇ ਚੈਨਲ ਨੇ ਕੱਟ ਕੇ ਸ਼ੋਅ ਕੀਤੀਆਂ ਫਿਰ ਅਦਾਰਾ ਟ੍ਰਿਬਿਊਨ ਜਿਨੇ ਫਰੰਟ ਤੇ ਫੋਟੋ ਲਾ ਕੇ ਕਾਂਗਰਸੀ ਆਗੂ ਛਾਪਿਆ ਹੈਗਾ ਇਹ ਤੋਂ ਗਾਂ ਲਿਵਿੰਗ ਇੰਡੀਆ ਜਿਹੜਾ ਰਾਤੀ ਕਹਿੰਦਾ ਦੋਵੇਂ ਫਾਰਮ ਜਿਹੜੇ ਆ ਜੀ ਪਾਟ ਕੇ ਇਹ ਦੁਗਾਂ ਨਹੀਂ ਬੋਲਣਾ ਜੋ ਪੱਤਰਕਾਰ ਦਾ ਨਾਮ ਵੀ ਲਾਹੂੰਗਾ ਵੀ ਕਿਹੜੇ ਕਿਹੜੇ ਕੀ ਕਰ ਰਹੇ ਆ ਭਰਾਓ ਪੰਜਾਬੀਓ ਇਹ ਪੱਥਰ ਤੇ ਜਿਵੇਂ ਹਿਮਾਲੇ ਪਰਬਤ ਖੜਾ ਐਵੇਂ ਦੋ ਫਾਰਮ ਖੜੇ ਆ ਮਾਸਾ ਕਿਸੇ ਚ ਨਾ ਆਇਓ ਬਾਕੀ ਥੋੜਾ ਕੰਮ ਆ ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ ਔਰ ਦੂਸਰੀ ਬੇਨਤੀ ਆ ਜੇ ਮੋਦੀ ਸਰਕਾਰ ਦੀਆਂ ਜੜਾ ਹਲਾਉਣੀਆਂ ਹੈਗੀਆਂ ਵਾ ਜੇ ਮੋਦੀ ਸਰਕਾਰ ਨੂੰ ਮੰਗਾ ਮਨੌਲੀ ਮਜਬੂਰ ਕਰਨਾ ਹੈਗਾ ਤੇ ਪੰਜਾਬ ਦੇ 13000 ਪਿੰਡਾਂ ਦੇ ਲਾਗੋ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ ਉਸ ਰੇਲ ਲਾਈਨ ਨੂੰ ਤੁਸੀਂ 12 ਤੋਂ ਲੈ ਕੇ 3 ਵਜੇ ਤੱਕ ਜਾਮ ਕਰਨਾ ਲੱਖਾਂ ਲੋਕ ਲੱਖਾਂ ਲੋਕ ਲੱਖਾਂ ਲੋਕ ਨਿਕਲਣੇ ਚਾਹੀਦੇ ਆ ਤੁਸੀਂ ਰੇਲ ਫਾਟਕ ਦੇਖਿਓ ਰੇਲ ਫਾਟਕ ਤੋਂ ਬਗੈਰ ਨਹੀਂ ਜਾਵ ਬਲਾਉਣਾ ਰੇਲ ਸਟੇਸ਼ਨ ਤੇ ਰੇਲ ਫਾਟਕ ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ ਸਟੇਸ਼ਨਾਂ ਦੇ ਭਾਈ ਲੰਗਰ ਲਾਜੋ ਤਿੰਨ ਘੰਟੇ ਯਾਤਰੀ ਪਰੇਸ਼ਾਨ ਨਾ ਹੋਣ ਔਰ ਹਰ ਫੁਚੀ ਮਾਜੀ ਮੋਰਚੇ 'ਚ ਪਹੁੰਚੇ ਪਹਿਲੋ ਬੱਬੂ ਮਾਨ ਜੀ ਪਹੁੰਚੇ ਗਾਇਕਾਂ ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ ਮੈ ਉਹਨਾਂ ਦਾ ਧੰਨਵਾਦ ਹੀ ਰਹਿੰਦੇਗਾ ਇਕਨੂੰ ਫੇਰ ਅਪੀਲ ਕਰਦਾ ਕਿ ਅੰਦੋਲਨ ਦਾ ਸਾਥ ਦਿਓ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀ ਦਾਸਪੁਰਾ ਜਿੱਥੇ ਮੈਂ ਮੌਜੂਦ ਹੋਊਗਾ ਇੱਥੇ ਲੱਖਾਂ ਵਰਗਾ ਇਕੱਠ ਕਰਨਾ ਅੰਮ੍ਰਿਤਸਰ ਵਾਲਿਓ ਤਗੜੇ ਹੋ ਜਾਓ ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕੰਮਜਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ